ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਇੱਕ ਮਾਰਚ ਨੂੰ Patiala ਨਾਭਾ ਰੋਡ ਤੇ ਸਥਿਤ ਪਿੰਡ ਰਖੜਾ ਨੇੜੇ ਮਨੋਜ ਕਾਜਲਾ ਨਾਮੀ ਸ਼ਖਸ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਕੇ ਕਤਲ ਕੀਤਾ ਗਿਆ ਸੀ। ਮ੍ਰਿਤਕ ਮਨੋਜ ਕਾਜਲਾ ਦੇ ਕਾਤਲ ਪੁਲਿਸ ਦੇ ਹੱਥੇ ਚੜ੍ਹ ਗਏ ਨੇ। Patiala ਪੁਲਿਸ ਵੱਲੋਂ ਮਨੋਜ ਕਾਜਲਾ ਦੇ ਦੋ ਕਾਤਲਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਮੁਤਾਬਕ ਜਗਜੀਤ ਸਿੰਘ ਤੇ ਬਲਜਿੰਦਰ ਸਿੰਘ ਵੱਲੋਂ ਆਪਣੇ ਸਕੂਲ ਪਾਰਟਨਰ ਮਨੋਜ ਕਾਜਲਾ ਨੂੰ ਇੱਕ ਸਾਜ਼ਿਸ਼ ਦੇ ਤਹਿਤ ਇੱਕ ਰੋਡ ਐਕਸੀਡੈਂਟ ਵਿੱਚ ਮਾਰਨ ਦੀ ਸਾਜ਼ਿਸ਼ ਰਚੀ ਗਈ। ਇਸ ਸਾਜ਼ਿਸ਼ ਵਿੱਚ ਅਮਨਦੀਪ ਸਿੰਘ ਵਾਸੀ ਸੰਗਰੂਰ, ਭੁਪਿੰਦਰ ਸਿੰਘ ਵਾਸੀ ਧੂਰੀ ਨੂੰ ਵੀ ਸ਼ਾਮਿਲ ਕੀਤਾ ਗਿਆ ਅਤੇ ਸਾਜ਼ਿਸ਼ ਤਹਿਤ ਇਹਨਾਂ ਨੇ ਮਨੋਜ ਕਾਜਲਾ ਦੀ ਕਾਰ ਨੂੰ ਰਖੜਾ ਪਿੰਡ ਨੇੜੇ ਰੋਕਿਆ ਅਤੇ ਉਸ ਨੂੰ ਆਪਣੀ ਬੋਲੇਰੋ ਗੱਡੀ ਹੇਠ ਜਬਰੀ ਕੁਚਲਣ ਦੀ ਕੋਸ਼ਿਸ਼ ਕੀਤੀ। ਮਨੋਜ ਦੇ ਬਚ ਜਾਣ ਤੇ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਉਹ ਐਕਸੀਡੈਂਟ ਦਾ ਪਹਿਲਾਂ ਜਿਹੜਾ ਰੂਪ ਦਿੱਤਾ ਗਿਆ ਸੀ, ਤਾਂ ਉਹਦੇ ਵਿੱਚ ਜਿਹੜਾ ਉਹ ਸਾਰਾ ਮੈਟਰ ਨੂੰ ਸੋਲਵ ਕਰਕੇ ਡੀਐਸਪੀ ਸਮਾਣਾ ਹੋਰਾਂ ਸੁਪਰਡੈਂਟ, ਉਹਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਪਲੱਸ ਜਿਹੜੇ ਮੌਕੇ ਤੇ ਵਰਤਿਆ ਹੋਇਆ ਵੈਪਨ ਤੇ ਜਿਹੜੀਆਂ ਗੱਡੀਆਂ ਜਿਹੜੀਆਂ ਮੌਕੇ ਤੇ ਆਈਆਂ ਸੀ ਨਾਲ, ਉਹ ਗ੍ਰਿਫਤਾਰ ਕਰ ਲਈਆਂ। ਬਾਕੀ ਬੰਦੇ ਜਿਹੜੇ ਉਹ ਪ੍ਰੋਪਰ ਨਾਮਜ਼ਦ ਕਰ ਲੈਣ, ਛੇਤੀ ਜਲਦ ਗ੍ਰਿਫਤਾਰ ਕਰ ਲਏ।
ਪੁਲਿਸ ਨੇ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰ ਇਹਨਾਂ ਦੇ ਬਾਕੀ ਸਾਥੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਹੁਣ A B P ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.